ਸਰ ਬਹੁਤ ਦਿੱਕਤ ਆ ਰਹੀ ਹੈ ਇੰਨੀ ਕਿ ਦਿੱਕਤ ਹੈ ਮਾੜੀ ਕੀ ਅਸੀਂ ਸਵੇਰ ਦੇ 6 ਵਜੇ ਦੇ ਇੱਥੇ ਆਗੇ ਰੁਕ ਗਏ ਹੀ ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਜਾਨੀ ਕਿ ਕਿਸ਼ਤੀ 7 ਵਜੇ ਤੋਂ ਤੋਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਅਸੀਂ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ ਤੇ ਜਿਹੜਾ ਪ੍ਰਬੰਧ ਨਹੀਂ ਹੈ ਕੋਈ ਵੀ ਸਰ ਮੇਰਾ 2017 ਚ ਵਿਆਹ ਹੋਇਆ ਸੀ ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਹੀ ਉਸ ਦਿਨ ਪੁਲ ਬਣਿਆ ਸੀ ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਕਰ ਪਿੱਛੇ ਉਧਰੋਂ ਵੀ ਰੈਂਪ ਰੋੜ ਗਿਆ ਇਧਰੋਂ ਵੀ ਰੋੜ ਗਿਆ ਵਿਚਕਾਰ ਪੁਲ ਚਲ ਗਿਆ ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਲੋਹਾਈ ਸਰ ਵਾਪਸ ਚਲ ਗਏ ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ᱫਿਓ ਮੈਂ ਲੋਹਾਈ ਵਾਪਸ ਭੇਜਤੇ ਸੀ ਉਸ ਤੋਂ ਬਾਅਦ ਮਨਾ ਮੇਰਾ ਹਾਲੇ ਤੱਕ ਕੋੜੀ ਚੜਾਵਾ ਹੈ ਦਾ ਬਿਨਾ ਕੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ ਇੰਨਾ ਕਿ ਤੰਗਾ ਮੈਨੂੰ ਤੋਂ ਜਉਂਦਾ ਮੇਰਾ ਵਿਆਹ ਹੋਇਆ ਦਾ ਜੀ ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਐ ਇੱਥੇ ਜੀ ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡੇ ਅੱਥੇ ਕੋਈ ਪੁਗਤਾ ਪ੍ਰਬੰਧ ਕੀਤਾ ਜਾਏ ਸਾਡੇ ਪੱਕੇ ਪੋਲ ਦਾ ਲੁੱਦਾ ਚਕੋਏ ਦਾ ਉਹ ਕਹਿੰਦੇ ਪੀ ਆ ਬਰਸਾਤ ਤੋਂ ਬਾਅਦ ਤੁਹਾਡਾ ਪੋਲ ਬਣਿਆ ਜਾਏਗਾ ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ ਨਾ ਜਿਮੀਦਾਰਾਂ ਦੇ ਖਾਤੇ 'ਚ ਪੈਸੇ ਪਏ ਆ ਨਾ ਕੋਈ ਟੈਂਡਰ ਹੋਇਆ ਨਾ ਕੁਝ ਹੋਇਆ ਸਾਡੀ ਉਥੋਂ ਸੜਕ ਹੈ ਜੀ ਮੇਰੇ ਖਾ ਅੱਧਾ ਕਿਲੋਮੀਟਰ ਸੜਕਾ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਆ ਅੱਧੀ ਟੱਟ ਚੁੱਕੀ ਆ ਉਹ ਸਾਨੂੰ ਪੱਕਾ ਪਤਾ ਨਹੀਂ ਵੀ ਆਹੀਂ ਉੱਥੇ ਪਾਰ ਨਹੀਂ ਟੱਪੇ ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ ਸਾਡੀ ਇੰਨੀ ਕੁ ਮਾੜੀ ਹਾਲਾਤ ਆ ਜੇ ਔਰ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੁਹਾਡਾ ਲੰਘਾ ਵੀ ਉੱਥੋਂ ਬੰਦ ਹੋ ਸਕਦਾ ਜੀ ਕੀ ਮੰਗ ਕੋਈ ਹੋਈ ਹੈ ਜੀ ਸਾਡਾ ਜਿਆਦਾ ਪੂਕਤਾ ਪ੍ਰਬੰਧ ਕੀਤਾ ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ ਜਲਦੋਂ ਤੋਂ ਜਲਦ ਕੰਮੋਂ ਦਾ ਲਾਇਆ ਜਾਏ ਆਪਾਂ ਰਾਏ ਕੁਮਾਰ ਪਿੰਡ ਭਰਿਆਲ ਦੇ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲਾ ਸਾਠੀ ਦੇ ਮੈਂਬਰ ਆ ਤੇ ਆਪਣੇ ਨਾਲ ਇਹੋ ਜੀ ਹਰ ਸਾਲ ਇਤਰਾ ਹੀ ਟਾਪੂ ਬਣਿਆ ਜਾਂਦਾ ਜੀ ਜਦੋਂ ਦਾ ਦੇਹ ਜਾਦ ਹੋ ਜਾਆ ਆਪਾਂ ਤੇ ਸਾਡੇ ਬਾਤ ਦੇ ਦੇਹ ਜਾਦ ਥੋੜਾ ਜਿਹਾ ਹੋਇਆ ਆਹ ਇਹ ਗਲਾਮ ਚੀ ਆ ਜੀ। ਛੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਗੀਆਂ ਦੁੱਧ ਪਾਟ ਪਾਣਾ ਸੀ ਉਹਦਾ ਦੁੱਧ ਉੱਥੇ ਪਾ ਦੂ ਖਰਾਬ ਹੋ ਗਿਆ। ਜਿਹੜਾ ਇੱਧਰ ਕੋਈ ਕੰਮ ਟੀਚਰ ਵੀ ਆਈ ਥੀ ਟੀਚਰ ਵੀ ਵਾਪਸ ਹੋ ਗਏ ਨਾ ਸਰ। ਉਹਨਾਂ ਨੂੰ ਇੰਨੇ ਪਾਣੀ ਜੇ ਕਿੰਨੇ ਜਾਂਦਾ ਕੋਈ ਡਿਸਕ ਲਾਂਦਾ। ਆਹੀਂ ਵੀ ਦੇਖੇ ਕਰਨੇ ਆ ਉਹ ਨਹੀਂ ਪਾਉਂਦੇ ਘੰਟੇ ਤੱਕ ਦੇ ਆਪਾਂ ਵਾਪਸ ਹੋਏ ਨਾ ਤੈਨੂੰ। ਤੁਸੀਂ ਕਿੱਧਰ ਪਾੜ ਜਾਣਾ? ਹਾਂਜੀ ਹਾਂਜੀ ਪਾ ਦੀ ਅਪਡਾਟ ਡੇਲੀ ਹੋਈਦਾ ਜੀ। ਸਾਰੀ ਘਰ ਖੇਤੀਬਾੜੀ ਸਾਰੀ ਪਾ ਰਿਆ। ਕਿੱਦਾਂ ਪਤਾ ਲੱਗਿਆ ਪਾਣੀ ਵੱਧ ਗਿਆ? ਨਹੀਂ ਅਸੀਂ ਆ ਰੋਰ ਜਾਣਾ 5:00 10:00 ਸਾਢੇ 6:00 ਵਜੇ 7:00 ਜਦੋਂ ਆਇਆ ਪਾਣੀ ਅਗੇ ਵਧਿਆ ਸੀ ਤੇ ਹੁਣ ਇਹਨੇ ਹੁਣ ਤਾਂ ਥੋੜਾ ਫਰਕ ਪੈ ਗਿਆ ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇਹਨੇ ਰਿਸਕ ਲੰਦੇ ਨਾ ਮੁਲਾਜ਼ਮ ਕੋਈ ਹਾਸਾ ਵੀ ਹੋ ਸਕਦਾ ਜੀ ਸਰ ਕਿਸ ਚੀਜ਼ ਚਲ ਰਿਹਾ ਸਰ ਕਿਸਤੀ ਮਲਾਓ ਇੱਥੇ ਇੱਥੇ ਸਾਰਾ ਸੇਪ ਪਾਣੀ ਭੜਾ ਹੈ ਬੜੀ ਵਾਹੀ ਕੱਪੜਾ ਪੈਂਦੇ ਫਲ ਪੈਂਦੇ ਸਰ ਪਾਣੀ ਵਧ ਗਿਆ ਜੀ ਹਾਂ ਜੀ ਪਾਣੀ ਵਧ ਗਿਆ ਬਹੁਤ ਮਲੀ ਲਹਿਰ ਪੈਂਦੀ ਫਾਲੀ ਦੀ ਪੈਂਦੀ ਬਹੁਤ ਪੈਦੀ ਠੀਕ ਹੈ ਜੀ ਤੇ ਕਿਸਤੀ ਤਾਂ ਚਲੀ ਜਾਂਦਾ ਹਾਂ ਥੋੜਾ ਪਾਣੀ ਦਾ ਬਾਹ ਥੋੜਾ ਕੰਮ ਹੋ ਗਿਆ ਤੇ ਲੋਕੀ ਮੁਰਗੇ ਬਾਹ ਹੁਣ ਮੈਂ ਸੁਣਿਆ ਕਿਸ ਤਰੀਕੇ ਚਲਾ ਲੈਣੇ ਬੰਦੀ ਵਾਲੇ ਲੋਗ ਰੁਕੇ ਜੀ ਜੀ ਸੁਖਾਈ ਦੇ ਰਹਾ ਮੁਸ਼ਕਲ ਆ ਜੀ ਮਸਕ ਮਤਲਬ ਨਹੀਂ ਆਇਆ ਜਾਂਦਾ ਨਹੀਂ ਆਇਆ ਕੰਨਿਆ ਦੇ ਵੀ ਕੀ ਕਹਿਣਾ ਚਾਹੋ ਕਹਿਣੇ ਚਾਹਣੇ ਭਈਆਂ ਨੂੰ ਮੁਸ਼ਕਲਾਂ ਬਹੁਤ ਨੇ ਸਾਡਾ ਪੁਲ ਬਣਾਇਆ ਜਾਏ ਸਾਡੀ ਇਹੋ ਸਮੱਸਿਆ ਹੈ ਔਰ ਤੇ ਇਦਾਂ ਕੁਝ ਕਹਿੰਦੇ ਨਹੀਂ ਜਦੋਂ ਵੀ ਮੀਡੀਆ ਵਾਲੇ ਆਪਾਂ ਜਾਂ ਡੀਸੀ ਵੀ ਆਏ ਤਾਂ ਦੀਪੇ ਇਹ ਗੱਲ ਕਹਿੰਦੇ ਸਾਨੂੰ ਪੁਲ ਪੁਲ ਦਿੱਤਾ ਜਾਏ ਕਿੱਧਰ ਜਾਣਾ ਪਾੜ ਜਾਣਾ ਹੈ ਹਾਂਜੀ ਭਰਿਆਲ ਜਾਣਾ ਹੈ ਕਰੋ ਮਾਤਾ ਜੀ ਆਏ ਹੋ ਕਦੋਂ ਤੇ ਆਏ ਹੋ ਸਵੇਰ ਦੇ 7 ਵਜੇ ਤੇ ਆਏ ਆ